ਵੋਟ ਅਸੀਂ ਪਾਵਾਂਗੇ ਉਸੇ ਬੰਦੇ ਨੂੰ ਜਿਹੜਾ ਚੰਗਾ ਕੰਮ ਕਰੂਗਾ।
ਕਿੱਥੇ ਸੋਨੇ ਦੀ ਚਿੜੀਆ, ਹੁਣ ਚਾਂਦੀ ਵੀ ਨਹੀਂ ਰਹਿ ਗਈ।
ਮੁੱਦੇ ਦੇਖੋ ਜੀ, ਕੰਮ ਹੋਣੇ ਚਾਹੀਦੇ ਸਾਰੇ, ਗਰੀਬ ਬੰਦਾ ਇਹਨੂੰ ਸੌਖਾ ਕਰਨਾ ਚਾਹੀਦਾ।
ਸਰਕਾਰ ਕੋਈ ਵੀ ਆਵੇ, ਵੋਟ ਤਾਂ ਪਾਉਣੀ ਹੈ।
ਜਿਹੜੀ ਵੀ ਕੋਈ ਗਰੀਬਾਂ ਦੀ ਸਹਾਇਤਾ ਕਰ ਸਕੇ, ਕੋਈ ਵੀ ਆ, ਮਜ਼ਦੂਰ ਦਿਹਾੜੀ ਨਹੀਂ ਲੱਗਦੀ, ਕੋਈ ਨਾ ਕੋਈ ਉਹਨੂੰ ਪੈਸੇ ਮਿਲਣੇ ਚਾਹੀਦੇ।
ਪਾਰਟੀ ਹਾਵੀ ਰਹੂਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ GBC UPDATE. ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਦੀ। ਜਿਵੇਂ ਜਿਵੇਂ ਚੋਣਾਂ ਦਾ ਸਮਾਂ ਨਜ਼ਦੀਕ ਆ ਰਿਹਾ, ਆਪਣੇ ਸਿਖਰ ਵੱਲ ਨੂੰ ਇਹ ਚੋਣ ਮੁਹਿੰਮ ਜੋ ਆਪਣੇ ਸਿਖਰ ਵੱਲ ਜਾ ਰਹੀ ਹੈ, ਤਾਂ ਵੱਖ-ਵੱਖ ਪਾਰਟੀਆਂ ਵੱਲੋਂ ਪ੍ਰਚਾਰ ਹੋਰ ਵੀ ਤੇਜ਼ ਹੋ ਰਿਹਾ। ਤੇ ਇਸੇ ਸਬੰਧ ਦੇ ਵਿੱਚ ਅੱਜ ਅਸੀਂ ਹੁਸ਼ਿਆਰਪੁਰ ਦੇ labour ਸ਼ੈੱਡ ਤੇ ਪਹੁੰਚੇ ਹਾਂ ਤੇ ਜਿਹੜੇ ਇੱਥੇ labour ਯੂਨੀਅਨ ਹੈ, ਉਹਨਾਂ ਦੇ ਮੈਂਬਰਾਂ ਨਾਲ ਹੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਚੋਣਾਂ ਨੂੰ ਲੈ ਕੇ, ਕੀ ਉਹ ਸੋਚ ਰੱਖਦੇ ਨੇ। ਹਾਂਜੀ, ਸਵਾਗਤ ਹੈ GBC UPDATE ਦੇ ਵਿੱਚ ਜੀ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਅਮਰ ਸਿੰਘ ਜੀ।
ਅਮਰ ਸਿੰਘ ਜੀ, ਕੀ ਕੰਮ ਕਰਦੇ ਤੁਸੀਂ?
ਅਸੀਂ ਇੱਥੇ labour ਦਾ ਕੰਮ ਕਰਦੇ ਹਾਂ ਜੀ।
ਅੱਛਾ ਜੀ। ਤੇ ਵੋਟ ਦਾ ਦੌਰ ਚੱਲ ਰਿਹਾ, ਨਵੀਂ ਸਰਕਾਰ ਨੂੰ ਲੋਕ ਬਣਾਉਣਾ ਚਾਹੁੰਦੇ ਨੇ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਵੋਟ ਪਾਓਗੇ?
ਵੋਟ ਸਾਡਾ ਆਪਣਾ ਅਧਿਕਾਰ ਹੈ, ਵੋਟ ਅਸੀਂ ਪਾਵਾਂਗੇ ਉਸੇ ਬੰਦੇ ਨੂੰ ਜਿਹੜਾ ਚੰਗਾ ਕੰਮ ਕਰੂਗਾ, ਜਿਹੜਾ ਸਾਡੇ ਲਈ ਚੰਗਾ ਹੋਊਗਾ। ਬਾਕੀ ਗੱਲ ਇੱਦਾਂ ਵੀ ਅਸੀਂ ਤੇ labour ਦੇ ਦਿਹਾੜੀ ਆ, ਆਨਲਾਈਨ ਕੰਮ ਹੋ ਗਿਆ, ਸਾਡੇ ਵਾਸਤੇ ਬੜੀਆਂ ਦਿੱਕਤਾਂ ਹੋ ਗਈਆਂ। ਨਾ ਸਾਨੂੰ ਆਨਲਾਈਨ ਕਰਨਾ ਆਉਂਦਾ ਆ, ਨਾ ਡਿਜੀਟਲ ਕਰਨੀ ਆਉਂਦੀ ਆ, ਕੋਈ ਸਾਨੂੰ ਦਿਹਾੜੀ ਲਾ ਕੇ ਲਿਜਾ ਨਹੀਂ, ਤਾਂ ਅਸੀਂ ਖਾਵਾਂਗੇ ਕਿੱਥੋਂ? ਤੇ ਲੋਕੀ ਕਹਿੰਦੇ ਕਰੋ ਜੀ, ਸਾਨੂੰ ਤਾਂ ਉਹਦਾ ਪਤਾ ਨਹੀਂ ਕੀ ਕਰਦਾ ਜੀ। ਆਨਲਾਈਨ ਗੌਰਮੈਂਟ ਨੂੰ ਬੰਦ ਕਰ ਦੇਣੀ ਚਾਹੀਦੀ ਆ, ਜਿਹੜੀ labour ਨੂੰ ਸਹੂਲਤ ਹੋਵੇ। ਦਿਹਾੜੀ ਇੱਥੇ ਘੱਟ ਤੋਂ ਘੱਟ ਵੀ 1000 ਰੁਪਈਆ ਚਾਹੀਦੀ, ਜਿਹੜੀ ਨਰੇਗਾ ਵਾਲੇ ਕਹਿੰਦੇ 400 ਰੁਪਏ ਤੇ 600, 800 ਰੁਪਏ ਤਾਂ ਮਿਸਤਰੀ ਲੈ ਰਿਹਾ, 700 ਰੁਪਏ labour. ਤੂੰ ਨਰੇਗਾ ਵਾਲੇ ਤੁਸੀਂ 400 ਰੁਪਏ ਕਿੱਦਾਂ ਕਹਿੰਦੇ ਲੋਕਾਂ ਨੂੰ? ਸਦਾਈ ਬਣਾ ਰਹੀ ਆ ਜਿਹੜੀ ਸਰਕਾਰਾਂ, ਮੰਤਰੀ ਜਿਹੜੇ ਕਹਿ ਰਹੇ ਆ ਵੀ 400 ਨਰੇਗਾ ਤੇ ਨਰੇਗਾ 400 ਰੁਪਏ ਨਾਲ ਤੁਸੀਂ 1.5-1.5, 2-2 ਲੱਖ ਮੁਲਾਜ਼ਮ ਤਨਖਾਹ ਲੈਂਦਾ, ਤਾਂ labour ਨੂੰ ਨਰੇਗਾ ਹੀ 400 ਰੁਪਏ ਕਿੱਦਾਂ ਤੁਸੀਂ ਕਹੋਗੇ? ਬਾਕੀ ਤਾਂ ਵੋਟਾਂ ਅਸੀਂ ਪਾਉਣੀਆਂ, ਵੋਟ ਅਸੀਂ ਉਹਨੂੰ ਪਾਉਣੀ ਜਿਹੜਾ ਸਾਡੇ ਲਈ ਹਿਤਕਾਰੀ ਹੋਵੇ। ਸਾਡੀਆਂ 6 ਮਹੀਨੇ ਸਾਲ ਹੋ ਗਿਆ ਲੈਟਰੀਨਾਂ ਪ੍ਰਕਾਸ਼ ਸਿੰਘ ਬਾਦਲ ਦੇ ਹਾਈ ਕੋਰਟ ਦੇ ਹਦਾਇਤਾਂ ਤੇ ਦੀ ਕਿਰਪਾ ਨਾਲ ਸਾਡੀਆਂ ਲੈਟਰੀਨਾਂ ਬਣੀਆਂ ਸੀ। ਅੱਜ ਸਾਲ ਹੋ ਗਿਆ ਤੇ ਲੈਟਰੀਨਾਂ ਬੰਦ ਹੈ। ਅਸੀਂ 50 ਵਾਰੀ ਕਮਿਸ਼ਨਰ ਸਾਹਿਬ ਦੇ 50 ਵਾਰੀ ਉਹਨਾਂ ਮਿੰਨਤਾਂ ਕਰਦੇ ਸਾਡੀ ਲੈਟਰੀਨਾਂ ਚਲਾਓ, ਕੋਈ ਨਹੀਂ ਆਉਂਦਾ ਮਹਾਰਾਜ। ਉੱਦਾਂ ਹੀ ਭਰੀਆਂ ਪਈਆਂ, ਮੂਹਰੇ ਵੋਟਾਂ ਆ ਗਈਆਂ, ਲੈਟਰੀਨਾਂ ਪਰ ਅਸੀਂ ਤਾਂ ਵੋਟ ਪਾਉਣੀ, ਸਾਡੀ ਲੈਟਰੀਨਾਂ ਸਾਫ਼ ਕਰਾਓ ਤਾਂ ਵੋਟਾਂ ਪਾਉਣੀਆਂ। labour.
ਆਮ ਆਦਮੀ ਪਾਰਟੀ ਸਰਕਾਰ ਪੰਜਾਬ ਵਿੱਚ ਆ ਤੇ ਗਰੀਬਾਂ ਦੀ ਸਰਕਾਰ ਹੈ, ਤੇ ਕਿਵੇਂ ਦੇਖਦੇ ਹੋ ਕਿ ਗਰੀਬਾਂ ਦੇ ਹੀ ਕੰਮ ਕਰ ਰਹੀ ਹੈ ਉਹ?
ਆਮ ਆਦਮੀ ਪਾਰਟੀ ਬਹੁਤ ਵਧੀਆ ਸਰਕਾਰ ਹੈ, ਇੱਕ ਨੰਬਰ ਸਰਕਾਰ ਸਾਡੇ ਲਈ, ਗਰੀਬਾਂ ਲਈ ਇੱਕ ਨੰਬਰ। ਬਿਜਲੀ ਦੇ ਬਿੱਲ ਮਾਫ ਕੀਤੇ, ਅਸੀਂ ਵੋਟ ਅਸਲੀ ਹੱਕਦਾਰ ਉਹੀ ਆ।
ਪਰ ਸਾਨੂੰ ਥੋੜ੍ਹੀਆਂ ਦਿੱਕਤਾਂ ਹੈਗੀਆਂ ਤੇ ਸਾਡੇ ਪਹਿਲਾਂ ਜੋ labour ਦੇ ਕੰਮ ਹੈਗੇ ਛੱਡਦੇ, ਬਹੁਤ ਅਧੂਰੇ ਕੰਮ ਪਏ ਆ। ਪਹਿਲਾਂ ਸਾਡੀ ਲੈਟਰਿੰਗਾਂ ਅੱਗੇ ਵੀ ਚੰਪਾ ਸਾਹਿਬ ਦੇ ਕੋਲ ਗਏ ਆ, ਕਮਿਸ਼ਨਰ ਸਾਹਿਬ, ਉਹ ਲੈਟਰਿੰਗਾਂ ਕਢਾਓ, ਲੋਕੀ ਵੋਟਾਂ ਪਾਉਣ ਜਾਊਗੇ, labour ਵਾਲੇ ਵੀ ਜਾਊਗੇ। ਵੋਟਾਂ ਤਾਂ ਅਸੀਂ ਪਾਉਣੀਆਂ ਪਾਉਣੀਆਂ, ਜਿਹੜਾ ਸਾਡੇ ਲਈ ਕੰਮ ਕਰਦਾ ਅਸੀਂ ਉਹਲੇ ਵੋਟਾਂ ਪਾਉਣੀਆਂ। ਵੋਟਾਂ ਅਸੀਂ ਦੱਸ ਨਹੀਂ ਸਕਦੇ ਕਿਹਨੂੰ ਪਾਉਣੀਆਂ।
ਠੀਕ ਹੈ।
ਵੋਟਾਂ ਅਸੀਂ ਪਾਉਣ ਅਧਿਕਾਰ ਵਾ, ਵੋਟਾਂ ਪਾਵਾਂਗੇ। ਇਸ ਬਾਰੇ ਨਹੀਂ ਅਸੀਂ ਦੱਸ ਸਕਦੇ ਕਿਹਨੂੰ ਪਾਵਾਂਗੇ, ਖੁੱਲ੍ਹ ਕੇ ਨਹੀਂ ਦੱਸਾਂਗੇ। ਆਹੀ ਸਾਡਾ ਫੈਸਲਾ। ਸਾਡੇ labour ਦੀ ਸਾਰਿਆਂ ਦੀ ਇੱਕੋ ਹੀ ਕਹਾਣੀ ਆ ਜੀ, ਜੋ ਅਸੀਂ ਕਹਾਂਗੇ ਉਹੀ ਕਰਾਂਗੇ।
ਹਾਂਜੀ, ਹੋਰ ਵੀ ਸਾਡੇ ਨਾਲ ਇੱਥੇ ਵਰਕਰ ਜੁੜੇ ਹੋਏ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਕੇਵਲ ਸਿੰਘ ਜੀ।
ਕੇਵਲ ਸਿੰਘ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਰਾਜ ਮਿਸਤਰੀ ਹਾਂ ਜੀ।
ਵੋਟਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕਿੱਦਾਂ ਦੀ ਸਰਕਾਰ ਆਉਣੀ ਚਾਹੀਦੀ ਹੈ, ਕਿਹੜੇ ਕੰਮਾਂ ਨੂੰ ਲੈ ਕੇ ਵੋਟ ਪਾਉਣੀ ਚਾਹੋਗੇ ਤੁਸੀਂ?
ਸਰਕਾਰ ਦੇਖੋ ਜੀ ਖਰੀ ਆਉਣੀ ਚਾਹੀਦੀ ਹੈ ਜੀ।
ਸਰਕਾਰ ਕਰਿਓ ਗਰੀਬਾਂ ਦੇ ਹਰ ਤੇ
ਗਰੀਬਾਂ ਦੇ ਹੱਕ 'ਚ ਹੋਵੇ ਜੀ। ਸਰਕਾਰ ਵਧੀਆ ਹੋਣੀ ਚਾਹੀਦੀ ਹੈ ਜੀ।
ਐਨੀਆਂ ਮਜ਼ਦੂਰਾਂ ਬੇਕਦਰੀ ਹੋ ਗਈ ਵਾ ਸਾਡੀ।
ਹਾਂਜੀ,
ਸਾਨੂੰ ਕੋਈ ਪੁੱਛ ਨਹੀਂ ਹੈ ਸਰ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਜਿੰਦਰ ਹੈ ਜੀ।
ਕੀ ਕੰਮ ਕਰਦੇ ਜੀ?
ਮੈਂ ਮੈਸਨ ਹਾਂ ਜੀ।
ਕੀ ਕਹਿਣਾ ਚਾਹੋਗੇ?
ਸਾਡਾ ਇਹ ਆ ਜਿਹੜੇ ਜੋ ਵੀ ਆ ਜਨਤਾ ਨੂੰ ਸਹੂਲਤ ਹੋਣੀ ਚਾਹੀਦੀ, ਮਹਿੰਗਾਈ ਘਟਣੀ ਚਾਹੀਦੀ ਆ, ਕੰਮ ਮਿਲਣਾ ਚਾਹੀਦਾ। ਇੰਨੀ ਬੇਕਦਰੀ ਸਾਡੇ ਪੰਜਾਬ ਵਿੱਚ ਹੋ ਗਈ ਆ। ਕਿੱਥੇ ਸੋਨੇ ਦੀ ਚਿੜੀਆ ਹੁਣ ਚਾਂਦੀ ਵੀ ਨਹੀਂ ਰਹਿ ਗਈ ਹੁਣ। ਜਿਹੜੀ ਕਿੰਨੀ ਸਾਡੇ ਭਰਾ ਆ ਪੜ੍ਹੇ ਲਿਖੇ ਆ, ਮੇਰੇ ਭਰਾ ਬੜੇ ਭਾਈ ਆ, ਧੱਕੇ ਖਾ ਰਹੇ ਆ, ਡਿਗਰੀ ਕਰਕੇ ਧੱਕੇ ਖਾ ਦਿਹਾੜੀ ਕਰ ਆ। ਦੇਖੋ ਕਿਹੋ ਜਿਹਾ ਮੁੰਡਾ ਆ, ਕਿੰਨਾ ਪੜ੍ਹਿਆ ਹੋਗਾ, ਇਹ ਵਿਚਾਰੀ ਕਿੰਨੀ ਬੇਕਦਰੀ ਹੋ ਰਹੀ ਆ। ਸਾਡੇ ਪੰਜਾਬ ਦੇ ਸਾਨੂੰ ਸਹੂਲਤ ਚਾਹੀਦੀ ਗਰੀਬਾਂ ਤੇ, ਹਰ ਬੰਦਿਆਂ ਤੇ। ਸਾਨੂੰ ਕੋਈ ਸਹੂਲਤ ਨਹੀਂ ਮਿਲ ਰਹੀ ਸਰ ਜੀ ਕੋਈ।
ਵੋਟ ਪਾਓਗੇ ਤੁਸੀਂ?
ਵੋਟ ਪਾਣੀ ਪਾਣੀ ਸਰ ਜੀ, ਵੋਟ ਪਾਵਾਂਗੇ ਅਸੀਂ। ਵੋਟ ਸਾਡੇ ਕਿਸੇ ਕੰਮ ਨਹੀਂ, ਕਿਸੇ ਪਾਵਾਂ, ਕੋਈ ਜਿੱਤੂਗਾ, ਖੁਸ਼ੀ ਆ ਸਾਨੂੰ ਬੜੀ, ਧੰਨਵਾਦ ਉਹਦਾ। ਪਰ ਇਹ ਸਾਨੂੰ ਗਰੀਬਾਂ ਬਾਰੇ ਸੂਚਨਾ ਹੋਣੀ ਚਾਹੀਦੀ ਕੋਈ, ਜਿਹੜੇ ਸਾਡੇ ਭਰਾ ਜਿਹੜੇ ਇੰਨੇ ਸੜਕਾਂ ਨਾਲ ਹੋਣ, ਗਰੀਬਾਂ ਨੂੰ ਕੋਈ ਸਹੂਲਤ ਨਹੀਂ ਹੋ ਰਹੀ। ਜਿਹੜਾ ਕੋਈ ਸਰਕਾਰ ਆ ਰਹੀ ਆ ਉਹ ਗਰੀਬਾਂ ਦਾ ਖੂਨ ਨਿਚੋੜ ਕੇ ਪੀ ਰਹੀ ਆ, ਮਹਿੰਗਾਈ ਨੂੰ ਕੋਈ ਪੁੱਛ ਨਹੀਂ ਰਿਹਾ ਕੋਈ।
ਪਰ ਆਮ ਆਦਮੀ ਪਾਰਟੀ ਸਰਕਾਰ ਤਾਂ ਇਹ ਕਹਿੰਦੀ ਹੈ ਗਰੀਬਾਂ ਦੀ ਸਰਕਾਰ ਹੈ।
ਇਹ ਕੋਈ ਗਰੀਬਾਂ ਬਾਰੇ ਕੋਈ ਸਹੂਲਤ ਵੀ ਹੋਣੀ ਚਾਹੀਦੀ ਭਾਜੀ। ਉਹ ਸਾਡੀ ਬੇਕਦਰੀ ਕਿਉਂ ਹੋ ਰਹੀ ਆ, ਅਸੀਂ ਇਹ ਕਹਿਣਾ ਚਾਹਾਂਗੇ। ਹੋਰ ਨਹੀਂ ਜੇਕਰ ਕੋਈ ਵੀ ਇਹ ਸੋਚੋ ਇਹਦੇ ਬਾਰੇ, ਸਰਕਾਰ ਨੂੰ ਚਾਹੀਦਾ ਸਾਨੂੰ ਗਰੀਬਾਂ ਬਾਰੇ ਸੋਚੋ।
labour ਬਾਰੇ ਸੋਚਣਾ ਚਾਹੀਦਾ ਗਰੀਬ।
ਹਾਂਜੀ ਹਾਂਜੀ, ਕੀ ਨਾਮ ਹੈ ਜੀ?
labour ਬਾਰੇ ਹਰ ਬਾਰੇ ਸੋਚਣਾ ਚਾਹੀਦਾ।
ਮੇਰਾ ਨਾਮ ਮਨਪ੍ਰੀਤ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਵੋਟਾਂ ਨੂੰ ਲੈ ਕੇ? ਵੋਟਾਂ ਵੀ 1 ਜੂਨ ਨੂੰ ਪੈਣਗੀਆਂ ਤੇ ਵੋਟ ਪਾਓਗੇ ਤੁਸੀਂ?
ਵੋਟ ਤਾਂ ਪਾਉਣੀ ਪੈਣੀ ਹੈ ਜੀ। ਵੋਟ ਨਾ ਪਾਈ ਤਾਂ ਵੀ ਫਾਇਦਾ ਨਹੀਂ ਕੋਈ, ਵੋਟ ਪਾਈ ਤਾਂ ਵੀ ਫਾਇਦਾ ਕੋਈ ਨਹੀਂ। ਹਾਂਜੀ।
ਤੇ ਕਿੱਦਾਂ ਦੇ ਮੁੱਦੇ ਦੇਖਦੇ ਹੋ, ਕਿਹੜੇ ਮੁੱਦਿਆਂ ਨੂੰ ਲੈ ਕੇ ਸਰਕਾਰ ਆਉਣੀ ਚਾਹੀਦੀ ਹੈ, ਜਿਹੜੇ ਮੁੱਦੇ ਪੂਰੇ ਹੋਣੇ ਚਾਹੀਦੇ ਨੇ?
ਮੁੱਦੇ ਦੇਖੋ ਜੀ, ਕੰਮ ਹੋਣੇ ਚਾਹੀਦੇ ਸਾਰੇ, ਗਰੀਬ ਬੰਦਾ ਇਹਨੂੰ ਸੌਖਾ ਕਰਨਾ ਚਾਹੀਦਾ। ਹੁਣ ਜਿੰਨਾ ਦਿਹਾੜੀ ਲੱਗਦੀ ਉਨੀ ਤਾਂ ਰਾਹ 'ਚ ਹੀ ਲੱਗ ਜਾਂਦੀ ਹੈ ਜੀ।
ਕੀ ਕੰਮ ਕਰਦੇ ਤੁਸੀਂ?
ਮੈਂ ਉੱਦਾਂ ਪਲੰਬਰ ਦਾ ਕੰਮ ਕਰਦਾ ਜੀ, ਹੁਣ ਕੰਮ ਨਹੀਂ ਹੈਗਾ ਕਰਕੇ ਜਿਹੜਾ ਕੰਮ ਮਿਲ ਗਿਆ ਉਹ ਕਰ ਲਈਦਾ। ਹਾਂਜੀ।
ਕੋਈ ਅਪੀਲ ਕਰਨੀ ਚਾਹੁੰਦੇ ਸਰਕਾਰਾਂ ਨੂੰ?
ਸਰਕਾਰ ਨੂੰ ਇਹੀ ਅਪੀਲ ਹੈ ਜੀ, ਗਰੀਬ ਗੁਰਬਾ ਬੰਦਾ ਸਹੂਲਤ ਮਿਲਣੀ ਚਾਹੀਦੀ ਹੈ ਜੀ।
ਹੁਣ 1 ਜੂਨ ਨੂੰ ਵੋਟਾਂ ਪੈਣਗੀਆਂ, ਨਵੀਂ ਸਰਕਾਰ ਚੁਣੀ ਜਾਏ, ਕਿੱਦਾਂ ਦੀ ਸਰਕਾਰ ਤੁਸੀਂ ਭਾਲਦੇ ਹੋ ਕਿ ਤੁਹਾਡੇ ਕੀ ਸੋਚ ਰੱਖਦੇ ਹੋ ਤੁਸੀਂ?
ਸੋਚ ਇਹੀ ਹੈ ਜੀ, ਸਰਕਾਰ ਨੂੰ ਕੰਮ ਕਰਾਉਣਾ ਚਾਹੀਦਾ ਅਤੇ ਬਾਕੀ ਨਸ਼ੇ ਬਾਰੇ ਸੋਚਣਾ ਚਾਹੀਦਾ। ਨਸ਼ਾ ਜਿਹੜਾ ਇੰਨਾ ਵੱਧਦਾ ਜਾ ਰਿਹਾ ਜੀ।
ਤੇ ਬਾਕੀ ਇਹ ਆ ਜੀ, ਜਿਹੜੇ ਬੰਦੇ ਪੜ੍ਹੇ ਲਿਖੇ ਆ, ਸਪੋਰਟਸਮੈਨ ਆ, ਉਹਨਾਂ ਬਾਰੇ ਸੋਚਣਾ ਚਾਹੀਦਾ ਜੀ, ਨੌਕਰੀਆਂ ਦੇਣੀਆਂ ਚਾਹੀਦੀਆਂ ਜਵਾਨਾਂ ਨੂੰ। ਹੁਣ ਜਿਹੜੇ ਬੰਦੇ ਦੂਜੇ ਲੱਗੇ ਹੋ ਆ, ਪੁਰਾਣੇ ਬੰਦੇ ਆ ਜ਼ਿਆਦਾ, ਸਾਰੇ ਜ਼ਿਆਦਾ ਰਿਸ਼ਵਤਖੋਰੀ ਚੱਲ ਰਹੀ ਹੈ ਜੀ।
ਵੱਖ-ਵੱਖ ਪਾਰਟੀਆਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ, ਕੀ ਦੇਖਦੇ ਹੋ ਕਿ ਚਿਹਰਾ ਹਾਵੀ ਰਹੇਗਾ ਜਾਂ ਪਾਰਟੀ ਨੂੰ ਵੋਟ ਪਏਗੀ?
ਪੈਣੀ ਤਾਂ ਪਾਰਟੀ ਨੂੰ ਹੀ ਹੈ ਜੀ ਵੋਟ। ਚਿਹਰੇ ਨੂੰ ਵੀ, ਚਿਹਰਾ ਦੇਖ ਕੇ ਹੀ ਵੋਟ ਪੈਂਦੀ ਹੈ ਜੀ, ਪਾਰਟੀ ਦੇਖ ਕੇ ਵੋਟ ਪੈਂਦੀ ਆ।
ਪਾਉਣੀ ਚਾਹੀਦੀ ਵੋਟ, ਵੋਟ ਤਾਂ ਪਾਉਣੀ ਚਾਹੀਦੀ ਹੈ। ਸਰਕਾਰ ਕੋਈ ਵੀ ਆਵੇ, ਵੋਟ ਤਾਂ ਪਾਉਣੀ ਹੈ।
ਕਿੱਦਾਂ ਦੇ ਮੁੱਦੇ ਦੇਖਦੇ ਹੋ ਕਿ ਸਰਕਾਰ ਨੂੰ ਜਿਹੜੇ ਪੂਰੇ ਕੰਮ ਹੋਣੇ ਚਾਹੀਦੇ ਨੇ?
ਸਰਕਾਰ ਨੇ ਕਿਹੜੇ ਮੁੱਦੇ ਪੂਰੇ ਕਰਨੇ ਆ? ਜਿਹੜਾ ਬਣਦਾ ਉਹੀ ਬਸ, ਉਹ ਰੋਣੇ ਚੁੱਪ ਕਰਕੇ ਬਹਿ ਜਾਂਦੇ ਆ, ਕੋਈ ਨਹੀਂ ਪੁੱਛਦੇ।
ਪਾਰਟੀ ਹਾਵੀ ਰਹੇਗੀ ਜਾਂ ਚਿਹਰਾ ਹਾਵੀ ਰਹੇਗਾ ਜੀ ਵੋਟਾਂ ਦੇ ਵਿੱਚ?
ਪਾਰਟੀ ਨੇ ਰਹਿਣਾ ਆ ਵੀ, ਚਿਹਰੇ ਨਾਲ ਕੀ ਆ ਕਰਨਾ, ਪਾਰਟੀ ਹਾਵੀ ਰਹੂਗੀ।
ਪਾਰਟੀ ਨੂੰ ਵੋਟ ਪਏਗੀ।
ਹਾਂ।
ਕੀ ਨਾਮ ਤੁਹਾਡਾ?
ਓਮ ਪ੍ਰਕਾਸ਼।
ਕੀ ਕੰਮ ਕਰ ਰਹੇ ਹੋ ਤੁਸੀਂ?
ਮਿਸਤਰੀ ਦਾ। ਮੈਂ ਤਾਂ ਉੱਦਾਂ ਆਇਆ, ਉੱਦਾਂ ਅੱਜ ਘੁੰਮਣ ਫਿਰਨ ਆਇਆ, ਕੰਮ ਮਿਸਤਰੀ ਦਾ ਕਰਦੇ।
ਕਿਹੜਾ ਪਿੰਡ ਆ ਤੁਹਾਡਾ?
ਬਸੀ ਮੁਸਤਫਾ ਜਾਨ ਕੇ ਲੱਗੋ।
ਕੀ ਨਾਮ ਹੈ ਜੀ?
ਸੁਖਦੇਵ ਰਾਜ।
ਹਾਂਜੀ, ਕੀ ਕਹਿਣਾ ਚਾਹੋਗੇ ਵੋਟਾਂ ਨੂੰ ਲੈ ਕੇ? ਸਰਕਾਰ ਕੋਈ ਨਵੀਂ ਚੁਣਨੀ ਚਾਹੋਗੇ?
ਹਾਂਜੀ ਹਾਂਜੀ, ਨਵੀਂ ਆਉਣੀ ਚਾਹੀਦੀ ਆ, ਜਿਹੜੀ ਵੀ ਕੋਈ ਗਰੀਬਾਂ ਦੀ ਸਹਾਇਤਾ ਕਰ ਸਕੇ। ਕੋਈ ਵੀ ਆ ਮਜ਼ਦੂਰ, ਦਿਹਾੜੀ ਨਹੀਂ ਲੱਗਦੀ, ਕੋਈ ਨਾ ਕੋਈ ਉਹਨੂੰ ਪੈਸੇ ਮਿਲਣੇ ਚਾਹੀਦੇ, ਨਹੀਂ ਵੀ ਜਿਹਦਾ ਕੰਮ ਲੱਗਦਾ। ਹੋਰ ਕੋਈ ਸਰਕਾਰਾਂ ਬਦਲਦੀਆਂ ਰਹਿਣੀਆਂ, ਵਾਅਦੇ ਨਹੀਂ ਪੂਰੇ ਕਰਨੇ, ਕਿਸੇ ਨੇ ਨਹੀਂ ਪੂਰੇ ਕਰਨੇ। ਜਦੋਂ ਫੇਰ 5 ਸਾਲ ਬਾਅਦ ਸਾਡੀ ਫੇਰ ਕਹਿਣਾ ਵੀ ਵੋਟਾਂ ਪਾਓ ਜੀ। ਆਹ ਗੱਲ ਜੀ। ਹਾਂਜੀ, ਕਿਉਂ ਗਰੀਬਾਂ ਦੀ ਜਿਹੜੀ ਆ ਸੁਣਨੀ ਚਾਹੀਦੀ ਆ। ਜਿਹੜਾ ਕੋਈ ਗਰੀਬ ਉਹ ਬਿਲਕੁਲ ਉਹਦੀ ਕੋਈ ਨਹੀਂ ਸੁਣਦਾ।
ਕੀ ਕੰਮ ਕਰ ਰਹੇ ਤੁਸੀਂ?
ਮੈਸਨ ਦਾ ਕਰੀਦਾ ਜੀ। ਹਾਂਜੀ ਹਾਂਜੀ।
ਤੇ ਕਿਹੜੇ ਮੁੱਦੇ ਨੇ ਤੁਹਾਡੇ, ਕੀ ਸੋਚਦੇ ਹੋ ਤੁਸੀਂ ਮੁੱਦਿਆਂ ਨੂੰ ਲੈ ਕੇ?
ਉਹ ਆਪਾਂ ਤਾਂ ਆਮ ਪਾਰਟੀ ਜਿਹੜੀ ਸੀ, ਉਹਨੇ ਵਾਅਦੇ ਕੀਤੇ ਸੀਗੇ, ਪਰ ਉਹ ਪੂਰੇ ਨਹੀਂ ਕੀਤੇ ਉਹਨੇ। ਆਪਾਂ ਵੋਟ ਉਹਨਾਂ ਨੂੰ ਪਾਈ ਸੀਗੀ, ਸਾਡੇ ਉਹਨੇ ਵਾਅਦੇ ਪੂਰੇ ਨਹੀਂ ਕੀਤੇ। ਜਿੱਦਾਂ ਜਨਾਨੀਆਂ ਨੂੰ ਕਿਹਾ ਜੀ ਹਜ਼ਾਰ ਹਜ਼ਾਰ ਰੁਪਈਆ ਦਊਂਗਾ, ਅਜੇ ਤੱਕ ਨਹੀਂ ਮਿਲਿਆ। ਹਾਂਜੀ ਹਾਂਜੀ।
ਪਰ ਉਹ ਕਹਿੰਦੇ ਸਿਹਤ ਸਹੂਲਤਾਂ ਜਿਹੜੀਆਂ ਉਹ ਫ੍ਰੀ ਕਰਤੀਆਂ, ਦਵਾਈਆਂ ਫ੍ਰੀ ਮਿਲਦੀਆਂ ਨੇ, ਬੱਸਾਂ 'ਚ ਔਰਤਾਂ ਨੂੰ ਸਫ਼ਰ ਫ੍ਰੀ ਕਰ ਦਿੱਤਾ।
ਹਾਂਜੀ ਹਾਂਜੀ, ਇਹ ਤਾਂ ਗੱਲ ਬਹੁਤ ਵਧੀਆ ਕੀਤੀ ਉਹਨੇ, ਪਰ ਇੱਕ ਗੱਲ ਵਾ।
ਫਿਰ ਵੀ 1000 ਦੀ ਕਮੀ ਮਹਿਸੂਸ ਕਰਦੇ ਹੋ?
ਹਾਂਜੀ, ਹਜ਼ਾਰ ਦੀ ਤਾਂ ਨਹੀਂ, ਪਰ ਇੱਕ ਗੱਲ ਵਾ, ਜਿਹੜਾ ਬੰਦਾ ਹਸਪਤਾਲ ਚੱਲ ਜਾਵੇ, ਉਹ ਪਰ ਉਹ ਟੀਕੇ ਲਾ ਲਾ ਕੇ ਕੰਮ ਉਹਦਾ ਖਰਾਬ ਉਹ ਤੇ ਲੱਖ ਦਾ 5 ਲੱਖ ਦਾ ਕੀਤਾ ਉਹਨੇ, ਜ਼ਰੂਰ ਕੀਤਾ ਆ। ਉਹ ਟੀਕੇ ਟੀਕੇ ਟੂਕੇ ਲਾ ਕੇ, ਦਵਾਈਆਂ ਦੇ ਕੇ, ਉਹਨਾਂ ਨੂੰ ਚੰਗਾ ਕਰਕੇ, ਉਹ 5 ਮਹੀਨਿਆਂ ਬਾਅਦ ਫਿਰ ਖਤਮ ਹੋ ਗਿਆ ਬੰਦਾ। ਨਹੀਂ ਉਹਦੀ ਵਧੀਆ ਇਸ ਕਰਕੇ ਵੀ ਉਹਨੇ ਅਗਲਿਆਂ ਤੇ ਸਰਕਾਰ ਨੇ ਤਾਂ ਆਪਣਾ ਕੀਤਾ, ਇਲਾਜ ਪੂਰਾ ਕੀਤਾ, ਕਿਉਂ ਜਿੰਨਾ ਵੀ ਉਹਨੇ 5 ਲੱਖ ਤੱਕ ਕਰ ਦਿੱਤਾ। ਹਾਂਜੀ, ਨਹੀਂ ਬਚਿਆ ਤਾਂ ਅਗਲਾ ਦੀ ਉਹਦੀ ਜ਼ਿੰਮੇਵਾਰੀ ਨਹੀਂ, ਸਰਕਾਰ ਦੀ ਥੋੜ੍ਹਾ ਜ਼ਿੰਮੇਵਾਰੀ।
ਹਾਂਜੀ, ਕੀ ਨਾਮ ਹੈ ਜੀ ਵੀਰੇ?
ਮੇਰਾ ਸਨੀ।
ਇਹ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਰੇਹੜੀ ਲਾਉਂਦਾ।
ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, 1 ਜੂਨ ਨੂੰ ਵੋਟਾਂ ਵੀ ਪੈਣਗੀਆਂ, ਤੇ ਕਿਵੇਂ ਦੇਖਦੇ ਹੋ, ਚਿਹਰਾ ਹਾਵੀ ਰਹੇਗਾ ਜਾਂ ਪਾਰਟੀ ਹਾਵੀ ਰਹੇਗੀ? ਕਿਹਨੂੰ ਲੋਕ ਪਸੰਦ ਕਰਦੇ ਆ ਜੀ?
ਲੋਕੀ ਪਾਰਟੀ ਹਾਵੀ ਰਹੂਗੀ।